ਪਹਿਲੇ ਇੱਕ ਆਇਆ, ਫਿਰ ਦੋ ਹੋਰ ਆ ਗਏ, ਤਿੰਨ ਜਣੇ ਸੀ ਟੋਟਲ। ਬਸ ਉਹਨਾਂ ਨੇ ਬਸ ਇਹੀ ਮੈਨੂੰ ਰਿਵਾਲਵਰ ਦਿਖਾਈ ਹੈ ਤੇ ਮੈਨੂੰ ਕਹਿੰਦੇ ਵੀ ਜੋ ਕੈਸ਼ ਹੈ ਇੱਥੇ ਰੱਖ ਦੇ। ਉਹਨਾਂ ਨੇ ਕੈਸ਼ ਮੈਂ ਮੈਨੂੰ ਕਹਿੰਦੇ ਜੇ ਰੌਲਾ ਪਾਇਆ ਤਾਂ ਸ਼ੂਟ ਕਰ ਦਾਂਗੇ।
ਸਰ, ਕੈਸ਼ ਕਿੰਨਾ ਸੀ?
ਮੇਰੇ ਕੋਲ ਦੋ ਲੱਖ ਦੇ ਕਰੀਬ ਸੀਗਾ।
ਕਿੰਨਾ ਕੈਸ਼ ਸੀ?
ਜਲੰਧਰ ਦੇ ਥਾਣਾ ਮਕਸੂਦਾਂ ਦੇ ਅੰਤਰਗਤ ਪੈਂਦੇ ਲੰਮਾ ਪਿੰਡ ਚੌਂਕ ਦੇ ਕੋਲ ਵਿਜੇ ਗੈਸ ਏਜੰਸੀ ਤੇ ਤਿੰਨ ਬਦਮਾਸ਼ਾਂ ਨੇ ਗਨ ਪੁਆਇੰਟ ਦੇ ਬਲ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਜਾਣਕਾਰੀ ਦੇ ਅਨੁਸਾਰ ਗੈਸ ਏਜੰਸੀ 'ਚ ਕੰਮ ਕਰਨ ਵਾਲੇ ਜੋਤੀ ਨਾਮਕ ਵਿਅਕਤੀ ਕੋਲੋਂ ਲੁਟੇਰਿਆਂ ਨੇ ਦੋ ਲੱਖ ਰੁਪਏ ਲੁੱਟ ਕੇ ਫਰਾਰ ਹੋ ਗਏ। ਉਧਰ ਵਿਜੇ ਗੈਸ ਏਜੰਸੀ ਦੇ ਗੋਦਾਮ ਕੀਪਰ ਜੋਤੀ ਨੂੰ ਪਿਸਤੌਲ ਦੇ ਬਲ ਤੇ ਲੁੱਟਿਆ ਗਿਆ। ਜਾਣਕਾਰੀ ਦੇ ਮੁਤਾਬਕ ਜੋਤੀ ਕਰੀਬ ਦੋ ਲੱਖ ਰੁਪਏ ਤਿੰਨ ਲੁਟੇਰੇ ਲੈ ਕੇ ਫਰਾਰ ਹੋ ਗਏ। ਪੀੜਤ ਜੋਤੀ ਨੇ ਦੱਸਿਆ ਕਿ ਉਹ ਗੋਦਾਮ ਦੇ ਕੋਲ ਸੀ ਤਾਂ ਤਿੰਨ ਨੌਜਵਾਨ ਉਸ ਦੇ ਕੋਲ ਆਏ ਅਤੇ ਤੇਜ਼ਧਾਰ ਹਥਿਆਰ ਅਤੇ ਰਿਵਾਲਵਰ ਦੀ ਨੋਕ ਦੇ ਉੱਤੇ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਡੀਐਸਪੀ ਕਰਤਾਰਪੁਰ ਨੇ ਕਿਹਾ ਕਿ ਸੀਸੀਟੀਵੀ ਸਾਹਮਣੇ ਆਈ ਹੈ, ਜਿਸ ਤੇ ਆਰੋਪੀਆਂ ਨੂੰ ਜਲਦ ਹੀ ਆਇਡੈਂਟੀਫਾਈ ਕਰ ਲਿਆ ਜਾਵੇਗਾ। ਉਹਨਾਂ ਇਸ ਮਾਮਲੇ 'ਚ ਸਖਤ ਕਾਰਵਾਈ ਦੀ ਗੱਲ ਕਹੀ ਹੈ।
ਮੇਰਾ ਨਾਮ ਜੋਤੀ ਹੈ ਜੀ, ਜੋਤੀ ਕੁਮਾਰ।
ਕੀ ਗੱਲਬਾਤ ਕੀ ਹੋਈ?
ਮੈਂ ਭਾਜੀ ਇੱਥੇ ਹੀ ਬੈਠਾ ਸੀਗਾ, ਤਿੰਨ ਬੰਦੇ ਆਏ ਆ, ਉਹਨਾਂ ਕੋਲ ਰਿਵਾਲਵਰਾਂ ਸੀਗੀਆਂ, ਦਾਤ ਸੀਗੇ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਭਾਜੀ?
ਇਹ ਦੋ ਕੁ ਵਜੇ ਦੀ ਘਟਨਾ ਹੈ, ਦੋ ਢਾਈ ਵਜੇ ਦੀ ਘਟਨਾ।
ਅੱਛਾ ਜੀ।
ਤੇ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ ਤੇ ਨਹੀਂ ਤਾਂ ਤੈਨੂੰ ਸ਼ੂਟ ਕਰ ਦਾਂਗੇ। ਉਹਨਾਂ ਨੇ
ਨਹੀਂ ਤੇ ਤੁਹਾਡੀ ਏਜੰਸੀ ਦੇ ਵਿੱਚ ਕਾਫੀ ਬੰਦੇ ਕੰਮ ਕੁਮ ਕਰਦੇ ਹੋਣੇ, ਕਿੱਥੇ ਸੀਗੇ?
ਹਾਂਜੀ, ਕੰਮ ਤਾਂ ਕਰਦੇ ਆ, ਲੇਕਿਨ ਉਹ ਹੁਣ ਬਾਹਰ ਬੈਠੇ ਸੀ ਔਰ ਕਿਸੇ ਦੇ ਖਿਆਲ 'ਚ ਨਹੀਂ, ਉਹ ਇੱਦਾਂ ਮੂੰਹ ਭਿੱਟੇ ਸੀ। ਪਹਿਲੇ ਇੱਕ ਆਇਆ, ਫਿਰ ਦੋ ਹੋਰ ਆ ਗਏ, ਤਿੰਨ ਜਣੇ ਸੀ ਟੋਟਲ।
ਅੱਛਾ।
ਉਹ ਕਿਸੇ ਨੂੰ ਸ਼ੱਕ ਹੀ ਨਹੀਂ, ਉਹ ਕਹਿੰਦੇ ਵੀ ਸ਼ਾਇਦ ਉੱਦਾਂ ਕੋਈ ਡਿਸਕਸ ਕਰਨਾ ਹੈ, ਜਿੱਦਾਂ ਕਨੈਕਸ਼ਨ ਵਗੈਰਾ ਚੱਲਦਾ ਵਾ ਮੋਦੀ ਦਾ, ਤੇ ਉਹਨਾਂ ਨੇ ਕਿਹਾ ਸ਼ਾਇਦ ਵੀ ਫ੍ਰੀ ਵਾਲੇ ਕਨੈਕਸ਼ਨ ਦਾ ਕੋਈ ਪੁੱਛਣਾ ਹੈ ਜਾਂ ਕੁਝ ਗੱਲਬਾਤ ਕਰਨਾ ਹੈ।
ਅੱਛਾ ਜੀ।
ਕਿੰਨੇ ਕਿੰਨੇ ਵਜੇ की घटना है?
ਇਹ ਦੋ ਢਾਈ ਕੁ ਵਜੇ ਦੀ ਘਟਨਾ ਹੈ ਜੀ।
ਅੱਛਾ ਜੀ, ਫਿਰ ਉਹਨਾਂ ਨੇ ਕੀ ਗੱਲਬਾਤ ਕੀ ਕੀਤੀ ਤੁਹਾਡੇ ਨਾਲ ਸਰ?
ਪਹਿਲੇ ਵੀ ਆਏ ਸੀ ਉਹ ਲੋਗ?
ਬਸ ਉਹਨਾਂ ਨੇ ਬਸ ਇਹੀ ਮੈਨੂੰ ਰਿਵਾਲਵਰ ਦਿਖਾਈ ਹੈ ਤੇ ਮੈਨੂੰ ਕਹਿੰਦੇ ਵੀ ਜੋ ਕੈਸ਼ ਹੈਗਾ ਇੱਥੇ ਰੱਖ ਦੇ। ਉਹਨਾਂ ਨੇ ਕੈਸ਼ ਮੈਂ ਮੈਨੂੰ ਕਹਿੰਦੇ ਜੇ ਰੌਲਾ ਪਾਇਆ ਤੇ ਤੈਨੂੰ ਸ਼ੂਟ ਕਰ ਦਾਂਗੇ।
ਸਰ, ਕੈਸ਼ ਕਿੰਨਾ ਸੀ?
ਮੇਰੇ ਕੋਲ ਦੋ ਲੱਖ ਦੇ ਕਰੀਬ ਸੀਗਾ।
ਕਿੰਨਾ ਕੈਸ਼ ਸੀਗਾ? ਅੱਛਾ ਜੀ।
ਉਹਨਾਂ ਨੇ ਆਪ ਹੀ ਗੱਲਾ ਖੋਲ੍ਹ ਕੇ ਵਿੱਚੋਂ ਸਾਰਾ ਕੱਢਿਆ, ਮੇਰੇ ਪਰਸ ਪੁਰਸ ਜੋ ਵਿੱਚ ਪਿਆ ਸੀ ਸਾਰੇ ਕੱਢ ਲਏ ਉਹਨਾਂ ਨੇ।
ਕੀ ਕੀ ਹਥਿਆਰ ਕੀ ਕੀ ਸੀਗੇ ਉਹਨਾਂ ਕੋਲ?
ਉਹਨਾਂ ਕੋਲ ਰਿਵਾਲਵਰਾਂ ਸੀਗੇ ਤਿੰਨਾਂ ਕੋਲ, ਇੱਕ ਦੇ ਕੋਲ ਰਿਵਾਲਵਰ ਦੇ ਨਾਲ ਹੱਥ ਦਾਤ ਸੀਗਾ।
ਅੱਛਾ। ਅੱਛਾ ਜੀ। ਨਹੀਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂ ਤੁਸੀਂ ਚੁੱਪਚਾਪ ਹੀ ਉੱਠ ਗਏ?
ਤੇ ਉਹ ਨਹੀਂ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਜੇ ਹਰਕਤ ਕੀਤੀ ਤੈਨੂੰ ਮਾਰਾਂਗੇ। ਮੈਂ ਕਿਹਾ ਮੈਂ ਕੁਛ ਨਹੀਂ ਕਰਦਾ, ਤੁਸੀਂ ਹਾਂ, ਉਹਨਾਂ ਨੇ ਕਿਹਾ ਅਗਰ
ਅੱਛਾ, ਤੁਸੀਂ ਨਾ ਰੌਲਾ ਪਾਇਆ ਨਾ ਕੁਛ ਵੀ?
ਪ੍ਰਸ਼ਾਸਨ ਕਿੰਨੀ ਦੇਰ ਤੱਕ
ਰੌਲਾ ਪਾਇਆ ਤਾਂ ਵੀ ਤੈਨੂੰ ਸ਼ੂਟ ਕਰ ਦਵਾਂਗੇ।
ਅੱਛਾ, ਰੌਲਾ ਪਾਇਆ ਤਾਂ ਵੀ ਸ਼ੂਟ ਕਰਨ ਲੱਗ ਗਏ। ਤੇ
ਹਾਂ, ਉਹ ਕਹਿੰਦੇ ਰੌਲਾ ਪਾਇਆ।
ਪ੍ਰਸ਼ਾਸਨ ਕਿੰਨੀ ਦੇਰ ਤੱਕ ਪਹੁੰਚੇ ਇੱਥੇ?
ਜਦੋਂ ਜਦੋਂ
ਪ੍ਰਸ਼ਾਸਨ ਨੂੰ ਫਿਰ ਬਾਅਦ ਦੇ ਵਿੱਚ ਅਸੀਂ ਇੱਕ ਸੌ ਬਾਰਾਂ ਦੇ ਨੰਬਰ ਡਾਇਲ ਕੀਤਾ ਉਹਨਾਂ ਨੇ।
नहीं, कहते पुलिस कहते रही कि ये मेरा थाना नहीं है, दूजी कहते रही मेरा थाना नहीं है, उसमें भी लेट ਹੋਇਆ।
ਨਹੀਂ, ਪਹਿਲਾਂ ਥੋੜ੍ਹਾ ਜਿਹਾ ਇਹ ਪ੍ਰੋਬਲਮ ਹੋਈ, ਫਿਰ ਬਾਅਦ ਕਲੀਅਰ ਹੋ ਗਿਆ। ਫਿਰ ਮਕਸੂਦਾ ਥਾਣੇ ਵਾਲੇ ਆਏ, ਉਹਨਾਂ ਨੇ ਆਣ ਕੇ ਕਿਹਾ ਕਿ ਕੋਈ ਨਹੀਂ, ਜਲਦੀ ਤੋਂ ਜਲਦੀ ਇਹ ਕਾਰਵਾਈ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਊਗਾ।
ਪ੍ਰਦੀਪ ਅਗਰਵਾਲ ਜੀ।
ਸ- ਆਪਣੀ ਏਜੰਸੀ ਕਿ ਤੁਹਾਨੂੰ ਕਿਹਨੂੰ ਪਤਾ ਲੱਗਾ ਇਹ ਘਟਨਾ ਦਾ?
ਹਾਂਜੀ, ਆਪਣੀ ਆਈ ਏਜੰਸੀ। ਸਾਨੂੰ ਬਸ ਦ- ਅ, ਪੌਣੇ ਤਿੰਨ ਵਜੇ ਸਮਝ ਲਓ ਜਿੱਦਾਂ ਘਟਨਾ ਹੋਈ ਹੈ, ਸਾਨੂੰ ਉਸੇ ਟਾਈਮ ਫੋਨ ਆਇਆ ਅਸੀਂ ਉਸੇ ਟਾਈਮ ਆਏ ਇੱਥੇ ਜੀ।
ਹਾਂਜੀ। ਹਾਂ ਹਾਂ।
ਤੇ ਆ ਕੇ ਦ- ਦੇਖਿਆ ਹਾਂ ਵੀ ਇਹ ਇਕੱਲੇ ਭਾਈ ਸਾਹਿਬ ਬੈਠੇ ਸੀ ਅੰਦਰ ਆਫਿਸ ਦੇ ਵਿੱਚ।
ਕਦੋਂ ਤੋਂ ਤੁਹਾਡੇ ਕੋਲ ਇਹ ਭਾਈ ਸਾਹਿਬ ਕੰਮ ਕਰ ਰਹੇ?
ਇਹ ਦਸ ਸਾਲ ਤੋਂ ਉੱਤੇ ਹੋਏ ਜੀ, ਜਦੋਂ ਦੀ ਏਜੰਸੀ ਲਈ ਹੈ ਉਦੋਂ ਤੋਂ ਹੀ ਮਤਲਬ ਕੰਮ ਕਰਦੇ ਪਏ ਆ ਜੀ ਇਹ।
ਕਿੱਦਾਂ ਦੇ ਦੋ ਸਰ ਪੰਜਾਬ 'ਚ ਜਿੱਦਾਂ ਲਾਅ ਐਂਡ ਆਰਡਰ ਖਤਮ?
ਪੰਜਾਬ 'ਚ ਹਾਲਾਤ ਮਾੜੇ ਹੋ ਰਹੇ ਆ ਜੀ, ਡੇ ਬਾਈ ਡੇ ਰੋਜ਼ ਕੋਈ ਨਾ ਕੋਈ ਘਟਨਾ ਹੋ ਰਹੀ ਹੈ ਪੰਜਾਬ।